ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜੱਸ, ਮੇਰੇ ਚੈਨਲ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। I hope ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਵਾਲੀ ਵੀਡੀਓ ਵਿੱਚ ਮੈਂ ਤੁਹਾਨੂੰ ਦਿਖਾ ਰਹੀ ਹਾਂ ਪੰਚਮ ਸਿਲਕ ਦੇ ਸੂਟ ਜੀ। ਫਾਈਨ ਕੁਆਲਿਟੀ ਰਹੂਗੀ, ਸ਼ਾਈਨਿੰਗ ਵਾਲਾ ਕੱਪੜਾ, ਸੌਫਟ ਹੈ, ਐਦਾਂ ਨਹੀਂ ਹੈਗਾ ਵੀ ਹਾਰਡ ਜਿਹਾ, ਤੇ ਲਾਈਨਿੰਗ ਲੱਗੂਗੀ ਤੇ SK brand ਦਾ ਹੈਗੇ ਸੂਟ ਦੀ। ਪ੍ਰਾਈਜ਼ ਰਹੂਗਾ ਇਹਨਾਂ ਦਾ 1400 ਰੁਪਇਆ। ਵਿਦਆਊਟ ਦੁਪੱਟਾ ਸੂਟ ਹੈ ਜੀ, ਦੁਪੱਟਾ ਤੁਸੀਂ ਪਲੇਨ ਲੈ ਸਕਦੇ ਹੋ। ਇੱਕ ਇਹ ਕਲਰ ਹੈਗਾ ਇਹਦੇ ਵਿੱਚ, ਦੇਖੋ ਮਹਿੰਦੀ ਜਿਹਾ ਕਲਰ ਜੀ। ਆਪਾਂ ਤੁਹਾਨੂੰ ਪ੍ਰੋਪਰ ਡਿਜ਼ਾਈਨ ਦਿਖਾ ਦਿੰਦੇ ਹਾਂ ਇੱਕ ਸੂਟ ਦਾ। ਇਹ ਦੇਖੋ ਜੀ, ਇਸ ਤਰੀਕੇ ਦੀ ਡਿਜ਼ਾਈਨਿੰਗ, ਇਸ ਤਰੀਕੇ ਸ਼ਰਟ ਬਣੂਗੀ, ਬਹੁਤ ਜ਼ਿਆਦਾ ਸੋਹਣਾ ਲੱਗੂਗਾ। ਪਾਰਟੀ ਵੀਅਰ ਸੂਟ ਨੇ ਜੀ, ਜਿੱਦਾਂ ਕੋਈ ਵੀ ਫੰਕਸ਼ਨ ਤੁਸੀਂ ਜੇ ਕਢਾਈ ਵਗੈਰਾ ਨਾਲ ਪਾ ਕੇ ਬੋਰ ਹੋ ਚੁੱਕੇ ਹੋ ਤਾਂ ਤੁਸੀਂ ਇੱਦਾਂ ਦੇ ਸੂਟ ਲੈ ਸਕਦੇ ਹੋ। ਸਾਰੇ ਕਲਰ ਤੇ ਡਿਜ਼ਾਈਨ ਆਪਾਂ ਤੁਹਾਨੂੰ ਦਿਖਾ ਰਾਂਗੇ। ਕਿ ਗ੍ਰੇ ਕਲਰ ਦਾ ਸੂਟ ਹੈ, ਡਾਰਕ ਗ੍ਰੇ ਹੈ। ਇਹ ਵੀਡੀਓ ਵਿੱਚ ਤੁਹਾਨੂੰ ਬਲੈਕ ਲੱਗ ਰਿਹਾ, ਪਰ ਇਹ ਬਲੈਕ ਕਲਰ ਦਾ ਸੂਟ ਨਹੀਂ ਹੈਗਾ, ਇਹ ਡਾਰਕ ਗ੍ਰੇ ਹੈ। ਕਿਉਂ ਕਈ ਥੋੜ੍ਹੀ ਜਿਹੀ ਵੱਡੀ ਉਮਰ ਦੀਆਂ ਆਂਟੀਆਂ ਹੁੰਦੀਆਂ ਨੇ, ਉਹਨਾਂ ਨੇ ਪਾਉਣਾ ਹੁੰਦਾ ਅਤੇ ਉਹ ਬਲੈਕ ਕਰਕੇ ਨਹੀਂ ਪਾਉਂਦੀਆਂ, ਅਤੇ ਇਹ ਆਰਾਮ ਨਾਲ ਤੁਸੀਂ ਮੰਗਵਾ ਸਕਦੇ ਹੋ। ਇਹ ਗ੍ਰੇ ਕਲਰ ਦਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ ਕਲਰ ਕੰਬੀਨੇਸ਼ਨ ਹੈ। ਇੱਕ ਇਹ ਪੈਰਟ ਗ੍ਰੀਨ ਕਲਰ ਦਾ ਸੂਟ ਹੋਊਗਾ, ਜਿਹੜਾ ਆਪਾਂ ਤੁਹਾਨੂੰ ਨੀਚੇ ਦਿਖਾਇਆ ਸੀ, ਉਹ ਥੋੜ੍ਹਾ ਲਾਈਟ ਹੈ, ਇਹ ਥੋੜ੍ਹਾ ਡਾਰਕ ਹੈ। ਦੇਖੋ, ਬਹੁਤ ਪਿਆਰੇ ਸੂਟ ਰਹਿਣਗੇ ਜੀ। ਤੁਸੀਂ ਇਹਨਾਂ ਨੂੰ ਇਹ ਲਾਈਨਿੰਗ ਨਾਲ ਸੂਟ ਬਣਨਗੇ, ਵਿਦਆਊਟ ਲਾਈਨਿੰਗ ਨਹੀਂ ਲੱਗਣੀ, ਪੂਰੇ ਸੂਟ ਦੇ ਉੱਤੇ ਲਾਈਨਿੰਗ ਲੱਗੂਗੀ ਜੀ। ਇੱਕ ਇਹ ਰਹੂਗਾ ਮਹਿਰੂਨ ਕਲਰ ਦਾ ਸੂਟ ਜੀ, ਰੈੱਡ ਮਹਿਰੂਨ ਜੇ ਕਲਰ ਦਾ ਵੀ ਬਹੁਤ ਜ਼ਿਆਦਾ ਪਿਆਰਾ, ਦੇਖੋ ਬਹੁਤ ਸੋਹਣਾ ਸੂਟ ਹੈ। ਤੁਸੀਂ ਇਹਨਾਂ ਪਲਾਜੋ ਬਣਾਓ, ਬਾਟਮ ਬਣਾਓ, ਜਿੱਦਾਂ ਵੀ ਤੁਸੀਂ ਲਾਈਕ ਕਰਦੇ ਹੋ। ਇੱਕ ਇਹ ਬਲੂ ਕਲਰ ਦਾ ਸੂਟ ਰਹੂਗਾ ਜੀ ਇਹਦੇ ਵਿੱਚ। ਦੇਖੋ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਸੂਟ, ਬਹੁਤ ਜ਼ਿਆਦਾ ਪ੍ਰਿੰਟ ਨੇ ਇਹਨਾਂ ਦੇ ਸਾਰਿਆਂ ਦੇ। ਜਿਹੜਾ ਕੋਈ ਵੀ ਬ੍ਰਾਂਡ ਦਾ ਸੂਟ ਹੁੰਦਾ, ਇਹਨਾਂ ਦੇ ਪ੍ਰਿੰਟ ਕਲਰ ਬਹੁਤ ਜ਼ਿਆਦਾ ਪਿਆਰੇ ਹੁੰਦੇ ਨੇ। ਸ਼ਾਈਨਿੰਗ ਵਾਲਾ ਸੂਟ ਹੈ, ਇੱਦਾਂ ਨਹੀਂ ਹੈਗਾ ਵੀ ਤੁਹਾਡੇ ਇਹ ਨਹੀਂ ਪੈਣਾ, ਖੁੱਭੂਗਾ ਚੁੱਭੂਗਾ, ਇੱਦਾਂ ਨਹੀਂ ਹੈਗਾ। ਇੱਕ ਇਹ ਵਾਲਾ ਕਲਰ ਹੈਗਾ ਜੀ ਆਪਣੇ ਕੋਲ ਫਰੋਜੀ, ਇਹਦੇ ਡਿਜ਼ਾਈਨਿੰਗ ਥੋੜ੍ਹੀ ਜਿਹੀ ਇੱਦਾਂ ਹੈ, ਬਾਕਸ ਜਿਹੇ ਬਣੇ ਹੋਏ ਨੇ, ਬਹੁਤ ਜ਼ਿਆਦਾ ਪਿਆਰਾ ਡਿਜ਼ਾਈਨ ਹੈ ਇਹ ਵੀ। ਇਹ ਬਾਟਮ ਦੇਖੋ, ਇਹ ਬਾਟਮ ਰਹੂਗੀ ਜੀ।
ਜਿੰਨੇ ਵੀ ਕਲਰ ਹੈਗੇ ਨੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਵੀਡੀਓ ਵਿੱਚ। ਇੱਕ ਇਹ ਪਰਪਲ ਕਲਰ ਦਾ ਸੂਟ ਰਹੂਗਾ, ਇਹ ਵੀ ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਹੈ, ਸਰਦਾਰੀ ਜਿਹਾ ਕਲਰ ਤੇ ਸਰਦਾਰੀ ਜਿਹਾ ਹੀ ਡਿਜ਼ਾਈਨ ਹੈ। ਦੇਖੋ ਜੀ, ਬਹੁਤ ਜ਼ਿਆਦਾ ਸੋਹਣੀ ਫਿਨਿਸ਼ਿੰਗ ਬਣਦੀ ਹੈ, ਇਹ ਫਿਟਿੰਗ ਆਉਂਦੀ ਹੈ ਸੂਟਾਂ ਦੀ, ਜਾਂ ਪੂਰਾ ਪ੍ਰੋਪਰ ਸਟਿਚ ਹੁੰਦੇ, ਬਹੁਤ ਜ਼ਿਆਦਾ ਪਿਆਰੇ ਲੱਗਦੇ ਨੇ ਇਹ ਪਹਿਨੇ ਹੋਏ ਸੂਟ। ਇੱਕ ਲਾਈਟ ਪਰਪਲ ਕਲਰ ਦਾ ਰਹੂਗਾ ਜੀ। ਦੇਖੋ ਦੇਖੋ ਇਹਦੀ ਵੀ ਡਿਜ਼ਾਈਨਿੰਗ ਤੇ ਕਲਰ ਕਿੰਨੇ ਪਿਆਰੇ ਨੇ। ਦੇਖੋ ਜੀ, SK brand ਦੇ ਰਹਿਣਗੇ ਸਾਰੇ ਹੀ। ਦੇਖੋ ਸ਼ਾਈਨ, ਜਿੰਨੇ ਡਾਰਕ ਕਲਰ ਨੇ ਉਹਨਾਂ ਵਿੱਚ ਥੋੜ੍ਹੀ ਜਿਹੀ ਸ਼ਾਈਨਿੰਗ ਵੱਧ ਲੱਗਦੀ ਹੈ, ਸ਼ਾਈਨਿੰਗ ਦੋਨੋਂ ਸੇਮ ਹੀ ਹੈ, ਇਹ ਵੀਡੀਓ ਵਿੱਚ ਘੱਟ ਦਿਖ ਰਹੀ ਹੈ ਥੋੜ੍ਹਾ ਜਿਹਾ। ਲਾਈਟ ਕਲਰ ਵਾਲੇ ਦੇ ਸੂਟ। ਇੱਕ ਇਹ ਰੈਸਟ ਜੇ ਕਲਰ ਦਾ ਸੂਟ ਆ, ਦੇਖੋ ਯੈਲੋ ਰੈਸਟ ਕਲਰ, ਇਹ ਵੀ ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਤੇ ਕਲਰ ਵੀ ਬਹੁਤ ਪਿਆਰਾ ਹੈ। ਜਿੱਦਾਂ ਕਿਸੇ ਨੂੰ ਮਹਿੰਦੀ ਤੇ ਪਾਉਣਾ, ਹਲਦੀ ਤੇ ਪਾਉਣਾ, ਹਲਦੀ ਤੇ ਪਾਉਣਾ ਵਾਸਤੇ ਬਹੁਤ ਪਿਆਰਾ ਸੂਟ ਹੈ। ਇੱਕ ਇਹ ਰਹੂਗਾ ਸੂਟ, ਆਪਣੇ ਕੋਲ ਇੱਕੋ ਸੂਟ ਹੈ ਇਹ ਖੀਨ ਕਾਪ ਦਾ ਜੀ। ਦੇਖੋ ਇਹਦੀ ਆਪਾਂ ਵੀਡੀਓ ਨਹੀਂ ਪਾ ਸਕੇ ਤੇ ਸੋਲਡ ਆਊਟ ਹੋ ਗਿਆ, ਇੱਕੋ ਹੀ ਸੂਟ ਰਹਿ ਗਿਆ। ਇਹ ਖੀਨ ਕਾਪ ਫੈਬਰਿਕ ਕਈ ਪ੍ਰਕਾਰ ਦੇ ਸੀ, ਹਾਰਡ ਨਹੀਂ, ਸੋਫਟ ਵਾਲੀ ਖੀਨ ਖਾਪ ਹੈ, ਬਹੁਤ ਜ਼ਿਆਦਾ ਸੋਫਟ ਬਿਲਕੁਲ। ਤੁਸੀਂ ਇਹਨੂੰ ਗਰਮੀ 'ਚ ਵੀ ਟਸ਼ਰ ਦੀ ਇਹਦੇ ਵਿੱਚ ਇਹਦੇ ਨਾਲ ਬਾਟਮ ਰਹੂਗੀ। ਦੇਖੋ ਕਿੰਨੀ ਸ਼ਾਈਨਿੰਗ ਹੈ, ਕਿੰਨੀ ਇਹਦੀ ਚਮਕ ਹੈ, ਬਿਲਕੁਲ ਸੋਫਟ ਹੈ, ਤੁਸੀਂ ਇਹਨੂੰ ਗਰਮੀ ਦੇ ਵਿੱਚ ਪਾ ਸਕਦੇ ਹੋ। ਤੇ ਇਹਦਾ ਪ੍ਰਾਈਜ਼ ਵੀ 1400 ਰੁਪਏ ਰਹੂਗਾ। ਅੱਜ ਵਾਲੇ ਸਾਰੇ ਸੂਟਾਂ ਦਾ ਪ੍ਰਾਈਜ਼ 1400 ਰੁਪਏ ਰਹੂਗਾ ਵਿਦਆਊਟ ਦੁਪੱਟਾ। ਬਹੁਤ ਜ਼ਿਆਦਾ ਪਿਆਰਾ ਸੂਟ ਹੈ, ਪਰਸਨਲੀ ਮੈਨੂੰ ਵੀ ਇਹ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ ਸੂਟ। ਪ੍ਰਿੰਟ ਹੈਗਾ ਇਹਦੇ ਵਿੱਚ ਰਾਜੇ ਮਹਾਰਾਜੇ ਰਾਣੀ ਵਾਲਾ, ਤੁਹਾਨੂੰ ਸ਼ਾਇਦ ਵੀਡੀਓ ਵਿੱਚ ਪ੍ਰੋਪਰ ਨਾ ਦਿਖਿਆ ਹੋਵੇ। ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਸੂਟ ਪਸੰਦ ਹੈ, ਸਕਰੀਨਸ਼ਾਟ ਲੈ ਕੇ ਆਪਾਂ ਨੂੰ ਵੀਡੀਓ ਵਿੱਚ ਨੰਬਰ ਦਿੱਤਾ ਹੈ, WhatsApp message ਕਰਕੇ ਆਪਣਾ ਸੂਟ ਮੰਗਵਾ ਸਕਦੇ ਹੋ। ਜੇ ਤੁਸੀਂ ਸਾਡੇ ਕੋਲੋਂ ਦੁਪੱਟਾ ਲੈਣਾ ਚਾਹੁੰਦੇ ਹੋ ਤਾਂ ਆਪਾਂ ਤੁਹਾਨੂੰ ਜਿੱਦਾਂ ਦਾ ਵੀ ਤੁਸੀਂ ਲਾਈਕ ਕਰਦੇ ਹੋ ਦੁਪੱਟਾ, ਉੱਦਾਂ ਦਾ ਆਪਾਂ ਤੁਹਾਨੂੰ ਦੁਪੱਟਾ ਡਾਈ ਕਰਵਾ ਕੇ ਵੀ ਦੇ ਸਕਦੇ ਹਾਂ। ਜੇ ਤੁਸੀਂ ਇੱਦਾਂ ਹੀ ਮੰਗਵਾਉਂਦੇ ਹੋ ਤਾਂ ਇੱਦਾਂ ਹੀ ਦੇ ਸਕਦੇ ਹਾਂ। ਜਿਹੜੇ ਵੀ ਮੇਰੇ ਚੈਨਲ 'ਤੇ ਨਿਊ ਨੇ ਤਾਂ ਮੇਰੇ ਭੈਣਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਬੈਲ ਆਈਕਨ ਦਾ ਬਟਨ ਦਬਾ ਦਿਓ, ਕਿਉਂਕਿ ਬੈਲ ਆਈਕਨ ਦਾ ਬਟਨ ਇਸ ਲਈ ਕਹਿੰਦੀ ਹੁੰਦੀ ਹਾਂ ਮੈਂ ਕਿਉਂਕਿ ਤੁਹਾਡੇ ਕੋਲ ਨੋਟੀਫਿਕੇਸ਼ਨ ਔਨ ਹੋ ਜਾਂਦਾ ਹੈ। ਨੋਟੀਫਿਕੇਸ਼ਨ ਔਨ ਕਰ ਲਓ ਕਿਉਂਕਿ ਜਿਹੜੀ ਵੀ ਮੈਂ ਵੀਡੀਓ ਪਾਉਂਦੀ ਹਾਂ ਐਟ ਟਾਈਮ ਤੁਹਾਡੇ ਕੋਲ ਪਹੁੰਚ ਸਕੇ ਅਤੇ ਤੁਸੀਂ ਸੂਟ ਦੇਖ ਕੇ ਬਾਏ ਕਰ ਸਕਦੇ ਹੋ। ਕਈ ਭੈਣਾਂ ਬਾਅਦ 'ਚ ਵੀਡੀਓ ਦੇਖਦੀਆਂ ਨੇ, ਹੈ ਨਾ, ਫਿਰ ਉਸ ਟਾਈਮ ਉਹ ਸੂਟ ਦਾ ਔਡਰ ਕਹਿੰਦੀਆਂ ਨੇ, ਫਿਰ ਉਸ ਟਾਈਮ ਸੋਲਡ ਆਊਟ ਹੋ ਚੁੱਕੇ ਹੁੰਦੇ ਨੇ। ਇਸ ਕਰਕੇ ਜਦੋਂ ਵੀ ਮੈਂ ਵੀਡੀਓ ਪਾਵਾਂ ਤੁਹਾਡੇ ਤੱਕ ਪਹੁੰਚ ਸਕੇ ਅਤੇ ਤੁਸੀਂ ਵੀਡੀਓ ਦੇਖ ਸਕੋ ਅਤੇ ਆਪਣਾ ਸੂਟ ਤੁਸੀਂ ਰਖਵਾ ਸਕੋ ਜਿਹੜਾ ਵੀ ਤੁਹਾਨੂੰ ਪਸੰਦ ਹੋਵੇ।
ਆਪਾਂ ਸਟਿਚ ਕਰਾ ਕੇ ਵੀ ਦਿੰਦੇ ਹਾਂ, ਵਿਦਆਊਟ ਸਟਿਚਿੰਗ ਵੀ। ਜਿੱਦਾਂ ਵੀ ਤੁਹਾਨੂੰ ਕਈ ਮੇਰੀ NRI ਭੈਣਾਂ ਨੂੰ ਡਾਊਟ ਹੁੰਦਾ ਨਾ ਵੀ ਇਹ ਸ਼ਾਈਨਿੰਗ ਵਾਲਾ ਕੱਪੜਾ ਵੀ ਖੁੱਭਣ ਵਾਲਾ ਚੁੱਭਣ ਵਾਲਾ, ਪਹਿਲਾਂ ਵੀ ਮੈਨੂੰ ਬਹੁਤ ਵਾਰ ਪੁੱਛਦੇ ਨੇ, ਅਤੇ ਖੁੱਭਣ ਚੁੱਭਣ ਵਾਲਾ ਕੱਪੜਾ ਬਿਲਕੁਲ ਨਹੀਂ, ਇਹ ਸ਼ਾਈਨਿੰਗ ਹੈ। ਜਿੱਦਾਂ ਕਿ ਸ਼ਿਮਰ ਸੀ, ਸ਼ਿਮਰ ਦੇ ਵਿੱਚ ਸ਼ਾਈਨਿੰਗ ਸੀ, ਉਹ ਬਿਲਕੁਲ ਵੀ ਖੁੱਭਣ ਚੁੱਭਣ ਵਾਲਾ ਨਹੀਂ ਕੱਪੜਾ ਸੀ, ਸੋਫਟ ਸੀ, ਉਸੇ ਤਰੀਕੇ ਇਹ ਕੱਪੜਾ ਹੈ ਅਤੇ ਖੁੱਭਣ ਚੁੱਭਣ ਦੀ ਫੁੱਲ ਗਰੰਟੀ ਹੋਊਗੀ। ਬ੍ਰੈਂਡ ਦੇ ਸੂਟ ਨੇ, ਇਸ ਕਰਕੇ ਤੁਸੀਂ ਮੰਗਵਾ ਸਕਦੇ ਹੋ ਜੋ ਵੀ ਤੁਹਾਨੂੰ ਪਸੰਦ ਹੈ। ਔਨਲਾਈਨ ਆਪਣੀ ਸਰਵਿਸ ਵੀ ਹੈਗੀ ਹੈ ਅਤੇ ਤੁਸੀਂ ਆਪਣਾ ਸੂਟ ਰਖਵਾ ਸਕਦੇ ਹੋ। ਜੇ ਸਟਿਚ ਕਰਵਾਉਣਾ ਚਾਹੁੰਦੇ ਹੋ ਤਾਂ ਆਪਣਾ ਤੁਸੀਂ WhatsApp 'ਤੇ ਮੇਜਰਮੈਂਟ ਦੇ ਕੇ ਪੂਰਾ ਅਤੇ ਤੁਸੀਂ ਆਪਣਾ ਸੂਟ ਤਿਆਰ ਵੀ ਕਰਵਾ ਸਕਦੇ ਹੋ। ਅੱਜ ਵਾਲੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਆਪਾਂ ਕੱਲ੍ਹ ਤੁਹਾਡੇ ਨਾਲ ਨੈਕਸਟ ਵੀਡੀਓ ਵਿੱਚ ਕੋਈ ਹੋਰ ਨਿਊ ਡਿਜ਼ਾਈਨ ਤੇ ਨਿਊ ਫੈਬਰਿਕ ਲੈ ਕੇ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿੱਦਾਂ ਦੇ ਸੂਟ ਲੱਗੇ ਹੈ ਨਾ। ਜੇ ਤੁਸੀਂ ਕਮੈਂਟ ਕਰਦੇ ਹੋ ਤਾਂ ਹੀ ਮੈਨੂੰ ਪਤਾ ਲੱਗਦਾ ਵੀ ਤੁਹਾਨੂੰ ਮੇਰੀ ਵੀਡੀਓ ਕਿਹੋ ਜਿਹੀ ਲੱਗਦੀ ਹੈ। ਤੇ ਬਾਕੀ।